ਆਪਣਾ ਨਾਮ ਕੀ ਹੈ ਜੀ?
ਭੁਪਿੰਦਰ ਕੌਰ।
ਕੁਲਵਿੰਦਰ ਸਿੰਘ ਜੀ ਤੁਹਾਡੇ ਕੀ ਲੱਗਦੇ ਸੀਗੇ?
ਮੇਰੇ ਫਾਦਰ ਸਾਹਿਬ ਸੀਗੇ।
ਦੌਰਾਨ ਇਹਦਾ ਕੀ ਕਿਸ ਤਰੀਕੇ ਨਾਲ ਐਨਕਾਊਂਟਰ, ਉਸ ਦਿਨ ਦਾ ਵਕੂਆ ਤੁਹਾਡੇ ਸਾਹਮਣੇ ਹੋਇਆ ਸੀ ਜਦੋਂ ਉਹਨਾਂ ਨੂੰ ਲੈ ਕੇ ਗਏ ਸੀ, ਕੀ ਹੋਇਆ ਸੀ ਉਸ ਦਿਨ?
ਹਾਂਜੀ, ਮੈਨੂੰ ਹੋਸ਼ ਆ, ਮੈਂ 3.5 4 ਸਾਲ ਦੀ ਸੀਗੀ ਜਦੋਂ ਮੇਰੇ ਫਾਦਰ ਸਾਹਿਬ ਨੂੰ ਲੈ ਕੇ ਗਏ, ਪੁਲਿਸ ਵਾਲੇ ਲੈ ਕੇ ਗਏ ਸੀਗੇ। ਪਰ ਮੈਨੂੰ ਇਹ ਨਹੀਂ ਹੈਗਾ ਮਤਲਬ ਕਿ ਚੰਗੀ ਤਰ੍ਹਾਂ ਨਹੀਂ ਮੇਰੇ ਪਰ ਲੈ ਕੇ ਗਏ ਸੀ, ਮੈਂ ਇਹ ਜਾਣਦੀ ਹਾਂ, ਮੈਂ ਦੇਖੇ ਆਪ।
ਤੇ ਦੌਰਾਨ ਇਹ 32 ਸਾਲ ਦਾ ਸਮਾਂ ਇੱਕ ਵਕੂਆ ਬੀਤ ਗਿਆ, ਮਤਲਬ ਕਹਿ ਸਕਦੇ ਹਾਂ ਬਹੁਤ ਲੰਬਾ ਅਰਸਾ ਬੀਤ ਜਾਂਦਾ, ਤੇ ਉਹਦੇ ਬਾਅਦ ਇਹ ਫੈਸਲਾ ਆਇਆ, ਇਹਨੂੰ ਆਪਾਂ ਕਿਸ ਤਰੀਕੇ ਨਾਲ ਦੇਖਦੇ ਹਾਂ?
ਫੈਸਲਾ ਸਰ ਜੋ ਇਹਨਾਂ ਨੇ ਕੀਤਾ ਆ ਸਾਡੇ ਨਾਲ, ਅਸੀਂ ਜਿੱਦਾਂ ਧੱਕੇ ਖਾਦੇ ਥਾਂ ਥਾਂ ਤੇ, ਇਹਨਾਂ ਨੇ ਮੁਹਤਾਜ ਕੀਤਾ ਸਾਨੂੰ, ਉਹਦੇ ਤੌਰ ਤੇ ਅਸੀਂ ਸੈਟੀਸਫਾਈ ਨਹੀਂ ਹੈਗੇ ਫੈਸਲੇ ਦੇ ਤੌਰ ਤੇ।
ਇਸ ਫੈਸਲੇ ਨੂੰ ਹਾਈ ਕੋਰਟ ਚੈਲੰਜ ਕਰੋਗੇ?
ਹਾਂਜੀ।
ਤੇ ਦੌਰਾਨ ਇਹ ਟਰਾਇਲ ਆਪਾਂ ਨੂੰ ਕਿਸ ਤਰੀਕੇ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਟਰਾਇਲ ਪਹਿਲਾਂ ਦਾਦਾ ਜੀ ਮੇਰੇ ਕਰਦੇ ਰਹੇ ਆ, ਉਸ ਤੋਂ ਬਾਅਦ ਦਾਦੀ ਹੋ ਗਏ ਮੇਰੇ, ਉਹ ਵੀ ਐਕਸਪਾਇਰ ਹੋ ਗਏ, ਦਾਦਾ ਜੀ ਵੀ ਹੋ ਗਏ, ਫਿਰ ਮੇਰੇ ਬ੍ਰਦਰ ਕਰਦੇ ਰਹੇ ਆ, ਚਾਚਾ ਜੀ, ਫੁੱਫੜ ਜੀ ਇਹ ਕਰਦੇ ਰਹੇ। 27 ਮਾਰਚ ਨੂੰ ਮੇਰਾ ਬ੍ਰਦਰ ਐਕਸਪਾਇਰ ਹੋ ਗਿਆ ਆ, ਉਸ ਤੋਂ ਬਾਅਦ ਅੱਜ ਫੈਸਲੇ ਤੇ ਮੈਂ ਖੁਦ ਆਪ ਆਈ ਆ।
ਤੇ ਲਗਾਤਾਰ ਤੁਹਾਨੂੰ ਇਹ ਵੀ ਦੇਖਣ ਜਾ ਰਿਹਾ ਕਿ ਕਾਫੀ ਪ੍ਰੈਸ਼ਰ ਬਿਲਟ ਅਪ ਦੂਸਰੀ ਪਾਰਟੀ ਵੱਲੋਂ ਤੁਹਾਡੇ ਤੇ ਪ੍ਰੈਸ਼ਰ ਬਿਲਟ ਅਪ ਕੀਤਾ ਗਿਆ, ਤੁਹਾਡੇ ਤੇ, ਤੁਹਾਡੇ ਪਰਿਵਾਰਾਂ ਤੇ।
ਮੇਰੀ ਫੈਮਿਲੀ ਨੂੰ ਟੌਰਚਰ ਕੀਤਾ, ਮੇਰੇ ਬ੍ਰਦਰ ਨੂੰ ਬਹੁਤ ਟੌਰਚਰ ਕੀਤਾ ਇਹਨਾਂ ਨੇ। ਮੇਰੇ ਬ੍ਰਦਰ ਤੇ ਨਜਾਇਜ਼ ਕੇਸ ਪਾਏ, ਮੇਰੇ ਬ੍ਰਦਰ ਨੂੰ ਫੜ ਕੇ ਲੈ ਜਾਂਦੇ ਸੀ ਜਦੋਂ ਜੀ ਕਰਦਾ ਸੀ। ਸਾਨੂੰ ਇਹ ਕਹਿੰਦੇ ਸੀ ਕੇਸ ਵਾਪਸ ਲਓ। ਮੇਰੇ ਚਾਚਾ ਜੀ ਨੂੰ, ਫੁੱਫੜ ਜੀ ਨੂੰ, ਜੌਬ ਕਰਦੇ ਸੀ ਪੁਲਿਸ ਦੀ, ਉਹਨਾਂ ਨੂੰ ਪਰੇਸ਼ਾਨ ਕਰਦੇ ਸੀ ਇਹ।
ਹੁਣ ਆਪਾਂ ਨੂੰ ਕਿਸ ਤਰੀਕੇ ਦਾ ਫੀਲ ਹੋ ਰਿਹਾ, ਜਿਵੇਂ ਹੁਣ ਅੱਜ ਮਾਮੂਲੀ ਜਿਹਾ ਹੀ ਮਲਮ ਲੱਗਿਆ ਕਿ ਨਹੀਂ ਜ਼ਖਮਾਂ ਤੇ?
ਥੋੜਾ ਜਿਹਾ ਠੀਕ ਲੱਗਦਾ, ਪਰ ਓਨਾ ਨਹੀਂ ਹੈਗਾ, ਜੋ ਚਾਹੀਦਾ ਸੀ ਸਾਨੂੰ ਉਹ ਨਹੀਂ ਮਿਲਿਆ ਹੈਗਾ।
ਹੁਣ ਇਸ ਮਸਲੇ ਨੂੰ ਆਪਾਂ ਹਾਈ ਕੋਰਟ ਲੈ ਕੇ ਜਾਵਾਂਗੇ ਅੱਗੇ?
ਹਾਂਜੀ, ਬਿਲਕੁਲ ਲੈ ਕੇ ਜਾਵਾਂਗੇ।
ਆਪਣਾ ਨਾਮ ਕੀ ਹੈ ਜੀ?
ਭੁਪਿੰਦਰ ਕੌਰ।
ਕੁਲਵਿੰਦਰ ਸਿੰਘ ਜੀ ਤੁਹਾਡੇ ਕੀ ਲੱਗਦੇ ਸੀਗੇ?
ਮੇਰੇ ਫਾਦਰ ਸਾਹਿਬ ਸੀਗੇ।
ਦੌਰਾਨ ਇਹਦਾ ਕੀ ਕਿਸ ਤਰੀਕੇ ਨਾਲ ਐਨਕਾਊਂਟਰ, ਉਸ ਦਿਨ ਦਾ ਵਕੂਆ ਤੁਹਾਡੇ ਸਾਹਮਣੇ ਹੋਇਆ ਸੀ ਜਦੋਂ ਉਹਨਾਂ ਨੂੰ ਲੈ ਕੇ ਗਏ ਸੀ, ਕੀ ਹੋਇਆ ਸੀ ਉਸ ਦਿਨ?
ਹਾਂਜੀ, ਮੈਨੂੰ ਹੋਸ਼ ਆ, ਮੈਂ 3.5 4 ਸਾਲ ਦੀ ਸੀਗੀ ਜਦੋਂ ਮੇਰੇ ਫਾਦਰ ਸਾਹਿਬ ਨੂੰ ਲੈ ਕੇ ਗਏ, ਪੁਲਿਸ ਵਾਲੇ ਲੈ ਕੇ ਗਏ ਸੀਗੇ। ਪਰ ਮੈਨੂੰ ਇਹ ਨਹੀਂ ਹੈਗਾ ਮਤਲਬ ਕਿ ਚੰਗੀ ਤਰ੍ਹਾਂ ਨਹੀਂ ਮੇਰੇ ਪਰ ਲੈ ਕੇ ਗਏ ਸੀ, ਮੈਂ ਇਹ ਜਾਣਦੀ ਹਾਂ, ਮੈਂ ਦੇਖੇ ਆਪ।
ਤੇ ਦੌਰਾਨ ਇਹ 32 ਸਾਲ ਦਾ ਸਮਾਂ ਇੱਕ ਵਕੂਆ ਬੀਤ ਗਿਆ, ਮਤਲਬ ਕਹਿ ਸਕਦੇ ਹਾਂ ਬਹੁਤ ਲੰਬਾ ਅਰਸਾ ਬੀਤ ਜਾਂਦਾ, ਤੇ ਉਹਦੇ ਬਾਅਦ ਇਹ ਫੈਸਲਾ ਆਇਆ, ਇਹਨੂੰ ਆਪਾਂ ਕਿਸ ਤਰੀਕੇ ਨਾਲ ਦੇਖਦੇ ਹਾਂ?
ਫੈਸਲਾ ਸਰ ਜੋ ਇਹਨਾਂ ਨੇ ਕੀਤਾ ਆ ਸਾਡੇ ਨਾਲ, ਅਸੀਂ ਜਿੱਦਾਂ ਧੱਕੇ ਖਾਦੇ ਥਾਂ ਥਾਂ ਤੇ, ਇਹਨਾਂ ਨੇ ਮੁਹਤਾਜ ਕੀਤਾ ਸਾਨੂੰ, ਉਹਦੇ ਤੌਰ ਤੇ ਅਸੀਂ ਸੈਟੀਸਫਾਈ ਨਹੀਂ ਹੈਗੇ ਫੈਸਲੇ ਦੇ ਤੌਰ ਤੇ।
ਇਸ ਫੈਸਲੇ ਨੂੰ ਹਾਈ ਕੋਰਟ ਚੈਲੰਜ ਕਰੋਗੇ?
ਹਾਂਜੀ।
ਤੇ ਦੌਰਾਨ ਇਹ ਟਰਾਇਲ ਆਪਾਂ ਨੂੰ ਕਿਸ ਤਰੀਕੇ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਟਰਾਇਲ ਪਹਿਲਾਂ ਦਾਦਾ ਜੀ ਮੇਰੇ ਕਰਦੇ ਰਹੇ ਆ, ਉਸ ਤੋਂ ਬਾਅਦ ਦਾਦੀ ਹੋ ਗਏ ਮੇਰੇ, ਉਹ ਵੀ ਐਕਸਪਾਇਰ ਹੋ ਗਏ, ਦਾਦਾ ਜੀ ਵੀ ਹੋ ਗਏ, ਫਿਰ ਮੇਰੇ ਬ੍ਰਦਰ ਕਰਦੇ ਰਹੇ ਆ, ਚਾਚਾ ਜੀ, ਫੁੱਫੜ ਜੀ ਇਹ ਕਰਦੇ ਰਹੇ। 27 ਮਾਰਚ ਨੂੰ ਮੇਰਾ ਬ੍ਰਦਰ ਐਕਸਪਾਇਰ ਹੋ ਗਿਆ ਆ, ਉਸ ਤੋਂ ਬਾਅਦ ਅੱਜ ਫੈਸਲੇ ਤੇ ਮੈਂ ਖੁਦ ਆਪ ਆਈ ਆ।
ਤੇ ਲਗਾਤਾਰ ਤੁਹਾਨੂੰ ਇਹ ਵੀ ਦੇਖਣ ਜਾ ਰਿਹਾ ਕਿ ਕਾਫੀ ਪ੍ਰੈਸ਼ਰ ਬਿਲਟ ਅਪ ਦੂਸਰੀ ਪਾਰਟੀ ਵੱਲੋਂ ਤੁਹਾਡੇ ਤੇ ਪ੍ਰੈਸ਼ਰ ਬਿਲਟ ਅਪ ਕੀਤਾ ਗਿਆ, ਤੁਹਾਡੇ ਤੇ, ਤੁਹਾਡੇ ਪਰਿਵਾਰਾਂ ਤੇ।
ਮੇਰੀ ਫੈਮਿਲੀ ਨੂੰ ਟੌਰਚਰ ਕੀਤਾ, ਮੇਰੇ ਬ੍ਰਦਰ ਨੂੰ ਬਹੁਤ ਟੌਰਚਰ ਕੀਤਾ ਇਹਨਾਂ ਨੇ। ਮੇਰੇ ਬ੍ਰਦਰ ਤੇ ਨਜਾਇਜ਼ ਕੇਸ ਪਾਏ, ਮੇਰੇ ਬ੍ਰਦਰ ਨੂੰ ਫੜ ਕੇ ਲੈ ਜਾਂਦੇ ਸੀ ਜਦੋਂ ਜੀ ਕਰਦਾ ਸੀ। ਸਾਨੂੰ ਇਹ ਕਹਿੰਦੇ ਸੀ ਕੇਸ ਵਾਪਸ ਲਓ। ਮੇਰੇ ਚਾਚਾ ਜੀ ਨੂੰ, ਫੁੱਫੜ ਜੀ ਨੂੰ, ਜੌਬ ਕਰਦੇ ਸੀ ਪੁਲਿਸ ਦੀ, ਉਹਨਾਂ ਨੂੰ ਪਰੇਸ਼ਾਨ ਕਰਦੇ ਸੀ ਇਹ।
ਹੁਣ ਆਪਾਂ ਨੂੰ ਕਿਸ ਤਰੀਕੇ ਦਾ ਫੀਲ ਹੋ ਰਿਹਾ, ਜਿਵੇਂ ਹੁਣ ਅੱਜ ਮਾਮੂਲੀ ਜਿਹਾ ਹੀ ਮਲਮ ਲੱਗਿਆ ਕਿ ਨਹੀਂ ਜ਼ਖਮਾਂ ਤੇ?
ਥੋੜਾ ਜਿਹਾ ਠੀਕ ਲੱਗਦਾ, ਪਰ ਓਨਾ ਨਹੀਂ ਹੈਗਾ, ਜੋ ਚਾਹੀਦਾ ਸੀ ਸਾਨੂੰ ਉਹ ਨਹੀਂ ਮਿਲਿਆ ਹੈਗਾ।
ਹੁਣ ਇਸ ਮਸਲੇ ਨੂੰ ਆਪਾਂ ਹਾਈ ਕੋਰਟ ਲੈ ਕੇ ਜਾਵਾਂਗੇ ਅੱਗੇ?
ਹਾਂਜੀ, ਬਿਲਕੁਲ ਲੈ ਕੇ ਜਾਵਾਂਗੇ।